ਜਦ ਵੱਡੇ ਮੰਦਿਰਾਂ ਦੇ ਵਿੱਚ ਪੈਸੇ ਲੈ ਕੇ ਦਰਸ਼ਨ ਹੋ ਸਕਦੇ ਆ, ਔਰ ਉਹਦੇ 'ਚ ਵੀ ਧਾਂਦਲੀ ਹੈ, ਉਹਦੇ 'ਚ ਵੀ ਧਾਂਦਲੀ ਹੈ ਜੀ। ਉਹਦੇ 'ਚ ਵੀ ਤੁਸੀਂ ਪ੍ਰਾਈਵੇਟ ਕਿਸੇ ਬੰਦੇ ਨੂੰ ਮਿਲੋ, ਮੇਰੇ ਕੋਲ ਵੀਡੀਓ ਪਿਆ, ਮੈਂ ਤੁਹਾਨੂੰ ਦਿਖਾਨਾ। ਜਿਹੜੇ ਲੋਕ ਕਲਪਦੇ ਆ ਉੱਥੇ ਮੰਦਿਰਾਂ 'ਚ ਜਾ ਕੇ ਵੀ ਹੇ ਪਰਮਾਤਮਾ, ਇਹ ਸਾਡੇ ਨਾਲ ਹੋਇਆ ਕੀ ਹੈ। ਦੂਜੇ ਬੰਦੇ ਨੂੰ ਕੋਈ ਇੱਕ ਬੰਦਾ 500 ਰੁਪਇਆ ਦਿੰਦਾ, ਡਾਇਰੈਕਟ ਉਹਨੂੰ ਚੁੱਪਚਾਪ ਪਿੱਛੋਂ ਮੱਥਾ ਟਿਕਾ ਦਿੱਤਾ ਜਾਂਦਾ। ਪੈਸਾ ਹੀ ਹੈ ਨਾ ਜੀ। ਜਦ ਕਾਸ਼ੀ ਵਿਸ਼ਵਨਾਥ ਦੇ ਮੰਦਿਰ ਵਿੱਚ ਇਹ ਚੀਜ਼ਾਂ ਹੋ ਸਕਦੀਆਂ ਤੇ ਆਮ ਤੌਰ ਤੇ ਕਿਉਂ ਨਹੀਂ ਹੁੰਦਾ ਹੋਏਗਾ?
ਪੈਸੇ ਕਰਕੇ ਟਾਰਗੇਟ ਕੀਤਾ ਜਾ ਰਿਹਾ।
ਬਿਲਕੁਲ।
ਵੀ YouTube ਤੇ ਫੋਲੋਅਰਸ ਬਹੁਤ ਨੇ, ਪੈਸਾ ਉਹਨਾਂ ਨੂੰ ਡਿੱਗ ਰਿਹਾ। ਉਹ ਆਪ ਹੀ ਇੰਟਰਵਿਊਜ਼ 'ਚ ਕਹਿ ਦਿੰਦਾ ਹੁੰਦਾ ਵੀ ਮੈਂ ਤਾਂ ਪੂਰਾ ਦਾ ਪੂਰਾ ਇੱਕ ਫਲੋਰ ਹੀ ਖਰੀਦਿਆ ਹੋਇਆ।
ਹਾਂ, ਉਹ ਤੇ ਬਹੁਤ ਆਪਣੀ ਮਿਹਨਤ ਨਾਲ ਖਰੀਦੇ ਜੀ ਅਗਲੇ ਨੇ, ਮਿਹਨਤ ਥੋੜੀ ਕੀਤੀ ਹੈ ਜੀ ਮੁੰਡੇ ਨੇ। ਮੈਂ ਅੱਜ ਦਾ ਨਹੀਂ ਜਾਣਦਾ ਜੀ ਅਰਮਾਨ
ਮਿਹਨਤ ਕੀ ਕੀਤੀ ਹੈ? ਲੋਕੀ ਕਹਿੰਦੇ ਦੋ ਜਨਾਨੀਆਂ ਦਿਖਾ ਦਿਖਾ, ਇਹ ਕਿਹੜੀ ਮਿਹਨਤ ਹੋਈ?
ਦੇਖੋ, ਮੇਰੀ ਗੱਲ ਸੁਣੋ, ਰਹੀ ਗੱਲ ਦੋ ਜਨਾਨੀਆਂ ਦੀ, ਮੈਂ ਇਹਦੇ 'ਚ ਜਾਣਾ ਨਹੀਂ ਚਾਹੁੰਦਾ, ਪਰ ਜਿਨ੍ਹਾਂ ਨੂੰ ਇਹ ਇਸ਼ੂ ਹੈ ਨਾ ਵੀ ਇਹ ਦੋ ਜਨਾਨੀਆਂ ਰੱਖੀਆਂ ਹੋਈਆਂ, ਭਾਈ ਉਹ ਜਿਹੜਾ ਥੋੜਾ ਜਿਹਾ ਪਿੱਛੇ ਚਲੋ, ਜ਼ਿਆਦਾ ਪਿੱਛੇ ਜਾਣ ਦੀ ਲੋੜ ਨਹੀਂ ਹੈ ਜੀ। ਸਿਰਫ ਇੰਡੀਆ ਦਾ ਕਨਸਟੀਟਿਊਸ਼ਨ ਬਣਨ ਤੋਂ ਥੋੜਾ ਜਿਹਾ ਪਿੱਛੇ ਜਾਣ ਦੀ ਲੋੜ ਹੈ। ਬਹੁ ਵਿਵਾਹ ਵੀ ਇੰਡੀਆ ਦੀ ਇੱਕ ਪਰੰਪਰਾ ਰਹੀ ਹੈ। ਮਹਾਰਾਜਾ ਪਟਿਆਲੇ ਦੇ ਕਿੰਨੀ ਸੀਗੀਆਂ? ਔਰ ਕਿੰਨੇ ਰਾਜੇ ਮੈਂ ਤੁਹਾਨੂੰ ਦੱਸ ਸਕਦਾ ਜੀ ਜਿਨ੍ਹਾਂ ਦੇ ਚਾਰ ਚਾਰ, ਪੰਜ ਪੰਜ, 10-10 ਵਿਆਹ ਹੁੰਦੇ ਸੀ। ਹੁਣ ਇਹ ਕਹਿਣਗੇ ਵੀ ਇਹ ਤਾਂ ਕਾਨੂੰਨ ਹੈ। ਪਹਿਲੀ ਗੱਲ, ਇਹਨਾਂ ਬੇਵਕੂਫਾਂ ਨੂੰ ਅਕਲ ਹੋਵੇ, ਹਿੰਦੁਸਤਾਨ ਦੇ ਵਿੱਚ ਇਹੋ ਜਿਹਾ ਕੋਈ ਕਾਨੂੰਨ ਨਹੀਂ ਹੈ ਜਿਹੜਾ ਕੋਈ ਬੰਦੇ ਨੂੰ ਦੇਵਤਾ ਦਾ ਰੂਪ ਬਣਾਉਣ ਤੋਂ ਰੋਕਦਾ ਹੋਵੇ। ਕੋਈ ਕਾਨੂੰਨ ਨਹੀਂ ਹੈ।
ਕੋਈ ਕਾਨੂੰਨ
ਨਹੀਂ ਹੈ। ਪੂਰੀ ਜ਼ਿੰਮੇਵਾਰੀ ਨਾਲ ਮੈਂ ਤੁਹਾਨੂੰ ਕਹਿ ਰਿਹਾ, ਇਹਨਾਂ ਸਾਰਿਆਂ ਨੂੰ ਜਾ ਕੇ ਸਭ ਤੋਂ ਪਹਿਲਾਂ, ਜਿੰਨੇ ਵੀ ਆਪਣੇ ਆਪ ਨੂੰ ਹਿੰਦੂ ਰਕਸ਼ਕ ਬਣੇ ਹੋਏ ਆ, ਇਹਨਾਂ ਨੂੰ ਸਭ ਤੋਂ ਪਹਿਲਾਂ ਇਹ ਪੁੱਛਿਆ ਜਾਣਾ ਚਾਹੀਦਾ ਕਿ ਤੁਸੀਂ ਅੱਜ ਤੱਕ ਐਸੇ ਕਿਸੇ ਕਾਨੂੰਨ ਲਈ ਕੋਈ ਡਿਮਾਂਡ ਕੀਤੀ ਹੈ? ਸਿੱਖਾਂ ਨੂੰ ਤਾਂ ਬਹੁਤ ਪੁਰਾਣੀ ਲੜਾਈ ਹੈ। ਸਿੱਖ ਤੇ ਅੱਜ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਲਈ ਲੜ ਰਹੇ ਹੈ। ਅੱਜ ਵੀ। ਲੇਕਿਨ ਕਾਨੂੰਨ ਨਹੀਂ ਹੈ। ਕਾਨੂੰਨ ਕਿਆ ਹੈ ਜੀ? ਸਾਡੀਆਂ ਭਾਵਨਾਵਾਂ ਆਹਤ ਹੋ ਗਈਆਂ। ਇਹੀ ਲਾਅ ਹੈ ਨਾ ਜੀ।
ਮੇਨ ਇਹੀ ਲਾਅ ਵੀ ਸਾਡੀਆਂ ਭਾਵਨਾਵਾਂ।
ਹਾਂ, ਵੀ ਸਾਡੀਆਂ ਹੋ ਗਈਆਂ। ਇਹ ਕਿਹੜਾ ਲਾਅ ਹੈ ਜੀ, ਕਿਹੜਾ ਕਾਨੂੰਨ ਹੈ? ਹੁਣ ਮੈਨੂੰ ਕੋਈ ਕਹਿ ਦੇਵੇ ਜੀ ਇਹ ਤੇ ਤਿਲਕ ਪਾ ਲਾਇਆ ਹੋਇਆ ਇਹਨੇ, ਸ਼ਿਵ ਜੀ ਬਣਿਆ ਬੈਠਾ, ਮੇਰੀ ਭਾਵਨਾਵਾਂ ਆਹਤ ਹੋ ਗਈਆਂ ਜੀ। ਇਹਦੇ ਤੇ ਕੋਈ ਕਾਨੂੰਨ ਨਹੀਂ ਹੈ ਜੀ ਹੁਣ ਤੱਕ। ਜਿਹੜਾ ਕਾਨੂੰਨ ਕਾਨੂੰਨ ਕਰਦੇ ਆ ਵੀ ਕਾਨੂੰਨ ਹੈ ਜੀ, ਦੋ ਨਹੀਂ ਰੱਖ ਸਕਦਾ। ਕੌਣ ਕਹਿੰਦਾ ਜੀ ਦੋ ਨਹੀਂ ਰੱਖ ਸਕਦਾ? ਲਿਵ ਇਨ ਰਿਲੇਸ਼ਨ ਦੇ ਵਿੱਚ ਤੁਸੀਂ 10 ਬੰਦਿਆਂ ਨਾਲ, ਇੱਕ ਔਰਤ 10 ਬੰਦਿਆਂ ਨਾਲ ਔਰ 10 ਬੰਦੇ ਇੱਕ ਔਰਤ ਨਾਲ ਰਹਿ ਸਕਦੇ ਆ। ਇਹ ਇੰਡੀਆ ਦਾ ਕਾਨੂੰਨ ਹੈ, ਗਲਤ ਹੈ, ਲੇਕਿਨ ਉੱਥੇ ਇਹਨਾਂ ਦੀ ਆਵਾਜ਼ ਨਹੀਂ ਖੁੱਲਦੀ। ਕਿਉਂ ਨਹੀਂ ਖੁੱਲਦੀ ਜੀ ਉੱਥੇ ਆਵਾਜ਼? ਲਿਵ ਇਨ ਰਿਲੇਸ਼ਨ ਦੇ ਵਿੱਚ ਜੀ ਸੁਪਰੀਮ ਕੋਰਟ ਦਾ ਆਰਡਰ ਹੈ, ਇੱਕ ਵਿਵਾਹਿਤ ਮਹਿਲਾ, ਇੱਕ ਸ਼ਾਦੀਸ਼ੁਦਾ ਮਹਿਲਾ ਕਿਸੇ ਦੂਜੇ ਬੰਦੇ ਦੇ ਨਾਲ ਸ਼ਾਰੀਰਿਕ ਸੰਬੰਧ ਬਣਾ ਸਕਦੀ ਹੈ, ਉਹਦੇ 'ਚ ਕੋਈ ਦਿੱਕਤ ਨਹੀਂ ਹੈ, ਉਹਦੇ 'ਚ ਕੋਈ ਮੁਕੱਦਮਾ ਨਹੀਂ ਦਰਜ ਹੋਏਗਾ। ਔਰ ਉਸ ਤੋਂ ਪੈਦਾ ਹੋਈ ਹੋਈ ਸੰਤਾਨ, ਬॉयਫ੍ਰੈਂਡ ਤੋਂ ਪੈਦਾ ਹੋਈ ਹੋਈ ਸੰਤਾਨ ਨੂੰ ਵੀ ਨਾਮ ਉਹਦੇ ਹਸਬੈਂਡ ਦਾ ਹੀ ਮਿਲੇਗਾ, ਜ਼ਰੂਰੀ ਹੈ, ਉਹੀ ਮਿਲੇਗਾ ਨਾਮ।
ਜ਼ਰੂਰੀ।
ਤੇ ਇੱਕ ਪਾਸੇ ਤੇ ਇੰਨਾ ਘਾਣ ਹੋ ਰਿਹਾ ਜੀ ਚੀਜ਼ਾਂ ਦਾ, ਇੰਨੇ ਵੱਡੇ ਵੱਡੇ ਇਸ਼ੂਜ਼ ਜਿਹੜੇ ਆ ਅੱਜ ਸਾਡੀ ਸੁਸਾਇਟੀ ਦੇ ਸਾਹਮਣੇ ਆ, ਔਰ ਦੂਜੇ ਪਾਸੇ ਇਹ ਕਹਿ ਰਹੇ ਨੇ ਜੀ ਇਹ ਕੁਝ ਹੋ ਗਿਆ, ਉਹ ਹੋ ਗਿਆ। ਇੱਥੋਂ ਇਹਨਾਂ ਦੇ ਡਬਲ ਸਟੈਂਡਰਡ ਤੇ ਮੈਨੂੰ ਇੱਥੋਂ ਇਤਰਾਜ਼ ਹੁੰਦਾ ਹੈ ਜੀ।
ਤੁਸੀਂ ਪਰਸਨਲੀ, ਤੁਸੀਂ ਗੱਲ ਕਹਿਣ ਲੱਗੇ ਸੀ ਵੀ ਤੁਸੀਂ ਅਰਮਾਨ ਮਲਿਕ ਨੂੰ ਕਾਫੀ ਦੇਰ ਦੇ ਜਾਣਦੇ ਹੋ।
ਮੈਂ ਬਹੁਤ ਪਹਿਲਾਂ ਦਾ ਜਾਣਦਾ ਜੀ। ਹਰਿਆਣੇ 'ਚ ਜਦ ਸੀਗਾ, ਮੈਂ ਜਦ ਤੋਂ ਇਹਨੂੰ ਜਾਣਦਾ ਜੀ। ਬੱਚਾ ਬਹੁਤ ਸਾਊ ਹੈ, ਹਰ ਜਗ੍ਹਾ ਇਹਨੇ ਮਦਦ ਕੀਤੀ ਹੈ ਜੀ। ਕਿੰਨੇ ਹੀ ਮੰਦਰਾਂ ਦੇ ਵਿੱਚ ਹੈ, ਕਿੰਨਾ ਹੀ ਦਾਨ, ਇੱਟਾਂ, ਮਟੀਰੀਅਲ ਦਿੰਦਾ ਰਿਹਾ ਜੀ ਇਹ ਬੰਦਾ। ਹੁਣ ਮੇਰੇ ਕੋਲ ਕਿਆ ਦਿੱਤਾ, ਉਹ ਕਦੇ ਗੱਲ ਆਏਗੀ ਮੈਂ ਦੱਸ ਦੂੰਗਾ, ਬਹੁਤ ਪਹਿਲੀ ਗੱਲ ਹੈ। 5000 ਇੱਟਾਂ ਇੱਕ ਵਾਰੀ ਇਹਨਾਂ ਨੇ ਇੱਥੇ ਭੇਜੀਆਂ।
ਇੱਥੇ ਵੀ ਭੇਜੀ?
ਹਾਂਜੀ।
ਪਰ ਲੋਕੀ ਤਾਂ ਹੁਣ ਕਈ ਜਿਹੜੇ ਤੁਸੀਂ ਆਪ ਕਿਹਾ ਆਪ ਪ੍ਰਧਾਨ ਬਣੀ ਫਿਰਦੇ, ਉਹ ਤਾਂ ਕਹਿਣ ਲੱਗ ਗਏ ਇਹ ਤਾਂ ਮੁਸਲਮਾਨ ਨੇ।
ਨਹੀਂ, ਬਿਲਕੁਲ ਗਲਤ ਕਹਿ ਰਹੇ ਨੇ ਜੀ।
ਕਹਿੰਦੇ ਇਹਨਾਂ ਨੇ ਤਾਂ ਦੂਜਾ ਵਿਆਹ ਕਰਾਉਣ ਤੋਂ ਪਹਿਲਾਂ ਆਪਣਾ ਧਰਮ ਬਦਲਿਆ ਇਹਨੇ ਤਾਂ।
ਲੈਕ ਆਫ ਨੌਲੇਜ, ਅਨਪੜ੍ਹ ਤਬਕਾ ਹੈ ਜੀ। ਇੱਕ ਬੰਦਾ ਦਿਖਾਓ ਜਿਹੜਾ ਇਹਨਾਂ ਚੋਂ ਕੋਈ BSc MSc ਕੀਤੀ ਹੋਈ ਜੀ ਕਿਸੇ ਨੇ। ਤੁਸੀਂ ਮੈਨੂੰ ਇੱਕ ਬੰਦਾ ਦਿਖਾਓ ਜਿਹਨੇ ਕੋਈ BSc MSc ਕੀਤੀ ਹੋਵੇ। ਜਣਾ ਖਣਾ ਤੇ ਟਿੱਕਾ ਲਾ ਕੇ, ਗਲ 'ਚ ਪਰਨਾ ਜਿਹਾ ਪਾ ਕੇ ਇੱਥੇ ਬਹਿ ਜਾਂਦਾ ਹੈ ਔਰ ਧਰਮ ਦੀ ਧਾਰਾ ਵਹਿ ਜਾਂਦੀ ਹੈ। ਬਿਠਾਓ ਕਦੇ ਨਾ ਇਹਨਾਂ ਨਾਲ ਆਪਾਂ ਧਾਰਮਿਕ ਚਰਚਾ ਕਰ ਲਈਏ, ਸ਼ਾਸਤਰ ਆਧਾਰਿਤ, ਜਬਲੀਆਂ ਮਾਰਨ ਨੂੰ ਨਹੀਂ ਜੀ। ਸ਼ਾਸਤਰ ਆਧਾਰਿਤ ਗੱਲ ਕਰੀਏ। ਇਹ ਬੰਦਾ ਹਿੰਦੂ ਹੈ। ਲਿਵ ਇਨ ਰਿਲੇਸ਼ਨ ਜਿਹੜਾ ਕਨਸੈਪਟ ਹੈ, ਹੁਣ ਦੇਖੋ ਉਹਦੀ ਪਰਸਨਲ ਲਾਈਫ ਆ, ਉਹਦੇ ਤੇ ਅਰਮਾਨ ਮਲਿਕ ਹੀ ਜਵਾਬ ਦੇ।
ਉਹ ਤਾਂ ਕਹਿੰਦਾ, ਮੈਂ ਗੱਲ ਉਹਦੇ ਇੰਟਰਵਿਊ ਦੇਖ ਰਿਹਾ ਸੀ, ਕਹਿੰਦਾ ਮੈਂ ਤਾਂ ਦੋਨਾਂ ਨਾਲ ਵਿਆਹ ਕਰਾਇਆ, ਵਿਆਹ ਕਰਾ ਕੇ ਰਹਿ ਰਿਹਾ।
ਬਿਲਕੁਲ, ਹਾਂ, ਤੇ ਉਹ ਰਹਿ ਰਿਹਾ ਹੈ ਨਾ ਜੀ, ਠੀਕ ਹੈ ਨਾ ਜੀ। ਉਹਨੂੰ ਕਿਹੜੇ ਕਾਨੂੰਨ ਦੇ ਕਿਹੜੇ ਕਲੋਜ਼ ਦੇ ਤਹਿਤ ਉਹ ਰਹਿ ਰਿਹਾ, ਉਹ ਉਹਦਾ ਨਿੱਜੀ ਜੀਵਨ ਹੈ। ਉਹਦੀ ਦੋ ਵਾਈਫ ਹੈ ਨਾ, ਦੋਨਾਂ ਨੂੰ ਇਤਰਾਜ਼ ਨਹੀਂ ਹੈ ਵੀ ਇਹਨੇ ਦੋਵਾਂ ਨਾਲ ਵਿਆਹ ਕਰਾਇਆ। ਤੇ ਬਾਕੀ ਫੁੱਫੜ ਕੌਣ ਹੈ? ਬਾਕੀ ਕੌਣ ਹੈ ਜੀ ਉਹਨੂੰ ਕਹਿਣ ਵਾਲੇ ਵੀ ਤੂੰ ਇਹ ਨਹੀਂ, ਤੂੰ ਉਹ ਨਹੀਂ? ਦੇਖੋ, ਉਹਦੀ ਪਰਸਨਲ ਲਾਈਫ ਹੈ, ਉਹਨੂੰ ਕਾਨੂੰਨ ਲਾਅ ਦੀ ਇਹੀ ਆਪਾਂ ਗੱਲ ਕਰ ਲਈਏ ਵੀ ਇੱਕ ਪਾਸੇ ਤੇ ਇੰਡੀਆ ਦੇ ਵਿੱਚ ਇੰਨੀ ਛੂਟ ਦਿੱਤੀ ਗਈ ਹੈ, ਇੱਥੇ ਵੇਸ਼ਿਆਵ੍ਰਿਤੀ ਤੱਕ ਦੇ ਤਾਂ ਲਾਇਸੈਂਸ ਦਿੱਤੇ ਜਾਂਦੇ ਆ, ਸਰਕਾਰ ਦਿੰਦੀ ਹੈ।
ਇਲੀਗਲ ਆ ਉਹ ਤਾਂ।
ਨਹੀਂ, ਲਾਇਸੈਂਸ ਹੁੰਦੇ ਆ ਜੀ, ਲਾਇਸੈਂਸ ਦਿੰਦੇ ਆ। ਮੈਂ ਬਹੁਤ ਸੋਚ ਸਮਝ ਕੇ ਕਹਿ ਰਿਹਾ ਜੀ ਗੱਲ, ਤੁਸੀਂ ਕ੍ਰੋਸ ਐਗਜ਼ਾਮਿਨ ਕਰ ਲਿਓ।
ਲਾਇਸੈਂਸ ਦਿੰਦੇ?
ਹਾਂ, ਦਿੰਦੀ ਆ, ਗਵਰਨਮੈਂਟ ਲਾਇਸੈਂਸ ਦਿੰਦੀ ਹੈ ਸਮਾਜ ਦੇ ਵਿੱਚ।
ਫਿਰ ਅੱਜ ਤੱਕ ਮਿਲਿਆ ਕਿਹਨੂੰ ਹੈ ਜੀ ਲਾਇਸੈਂਸ ਦਿੰਦੇ?
ਬਥੇਰਿਆਂ ਨੂੰ ਮਿਲਿਆ ਹੋਇਆ ਜੀ। ਤੁਸੀਂ ਕਲਕੱਤਾ ਜਾਓ, ਸਾਰੇ ਲਾਇਸੈਂਸ ਮਿਲਣਗੇ ਤੁਹਾਨੂੰ। ਉੱਥੇ ਹਜ਼ਾਰਾਂ ਹਜ਼ਾਰਾਂ ਔਰਤਾਂ ਕੋਲ ਲਾਇਸੈਂਸ ਹੈ।
ਵੇਸ਼ਿਆਵ੍ਰਿਤੀ।
ਹਾਂ, ਸਹਾਰਨਪੁਰ ਚਲੇ ਜਾਓ। ਸਮਾਜ ਦਾ, ਜਦ ਆਪਾਂ ਸਮਾਜ ਦੇ ਬਾਰੇ ਚਿੰਤਿਤ ਹੁੰਦੇ ਹਾਂ ਨਾ, ਆਪਾਂ ਸਮਾਜ ਦੀ ਸਟੱਡੀ ਕਰਦੇ ਹਾਂ ਜੀ ਵੀ ਸਮਾਜ 'ਚ ਚੱਲ ਕਿਆ ਰਿਹਾ ਹੈ। ਜਦ ਜਿਨ੍ਹਾਂ ਨੂੰ ਸਮਾਜ ਤੋਂ ਕੋਈ ਮਤਲਬ ਹੀ ਨਹੀਂ ਹੈ, ਉਹੀ ਸਮਾਜ ਦੇ ਠੇਕੇਦਾਰ ਬਣਦੇ ਆ। ਪ੍ਰੋਬਲਮ ਤਾਂ ਹੀ ਤੇ ਸ਼ੁਰੂ ਹੁੰਦੀ ਹੈ। ਮੈਂ ਤਾਂ ਹੀ ਕਹਿੰਦਾ ਜੀ ਵੀ ਨੇਤਾ ਲੋਕਾਂ ਨੂੰ ਧਰਮ ਸਮਝਾ ਰਹੇ ਨੇ ਔਰ ਬਾਬੇ ਰਾਜਨੀਤੀ ਸਮਝਾ ਰਹੇ ਨੇ।
ਇਹ ਇੱਥੇ ਲਾਇਸੈਂਸ ਦਿੱਤੇ ਜਾਂਦੇ ਆ। ਸਮਾਜ ਪੂਰਾ, ਇਸ ਸਰਕਾਰ ਨੇ, 2014 ਤੋਂ ਬਾਅਦ ਇਹ ਸਰਕਾਰ ਆਈ ਹੈ, ਇਸ ਸਰਕਾਰ ਨੇ ਸਮਾਜਿਕ ਜਿਹੜੀ ਸਮਰਸਤਾ ਸੀਗੀ, ਸਮਾਜਿਕ ਜਿਹੜੀ ਇੱਕ ਕਿਸੇ ਸਮਾਜ ਦੀ ਇੱਕ ਯੂਨਾਈਟੀ ਹੁੰਦੀ ਹੈ, ਪੂਰੀ ਤਰ੍ਹਾਂ ਬਰਬਾਦ ਕੀਤੀ ਹੈ। ਸਮਲੈਂਗਿਕਤਾ ਵੀ ਅਪਰਾਧ ਹੀ ਨਹੀਂ ਰਹੀ, ਸਮਲੈਂਗਿਕਤਾ ਅਪਰਾਧ ਨਹੀਂ ਹੈ ਜੀ ਹੁਣ। ਧਾਰਾ 377 ਧਾਰਾ, ਉਹ ਧਾਰਾ ਹੀ ਖਤਮ ਕਰਤੀ। ਯਾਨੀ ਜਿਹੜੇ ਗੇ ਹੈ, ਹੁਣ ਉਹ ਪ੍ਰਾਊਡਲੀ ਕਹਿ ਸਕਦੇ ਆ, "We are gay."
ਜਿਹੜੇ ਸਟੂਲੇ ਨੇ, ਹਾਂ। ਜਿਨ੍ਹਾਂ ਨੂੰ ਪੰਜਾਬੀ ਸਟੂਲੇ ਵੀ
ਸਟੂਲਾ ਕਹਿ ਦਿੰਦੇ ਆਪਾਂ। ਹਾਂ। ਹੁਣ ਇਹ ਇੰਨਾ ਸਮਾਜ ਦੇ ਸਾਹਮਣੇ ਇੰਨਾ ਜ਼ਿਆਦਾ ਇੰਨੇ ਹੌਸਲੇ ਨਾਲ ਕਿਉਂ ਆ ਰਹੇ ਨੇ? ਕਿਉਂਕਿ ਇਹਨਾਂ ਨੂੰ ਲਾਅ ਪ੍ਰੋਟੈਕਟ ਕਰਦਾ ਹੈ। ਨਹੀਂ, ਇੱਕ ਪਾਸੇ ਤੇ ਸਮਾਜ ਦੇ ਵਿੱਚ ਇੰਨੀ ਵੱਡੀਆਂ ਵੱਡੀਆਂ ਮੁਸੀਬਤਾਂ ਸਮਾਜ ਦੇ ਸਾਹਮਣੇ ਹੈਗੀਆਂ ਔਰ ਦੂਜੇ ਪਾਸੇ ਇਹ ਕਰ ਕਿਆ ਰਹੇ ਨੇ ਜੀ? ਇੱਕ ਇਨੋਸੈਂਟ ਬੰਦੇ ਨੂੰ ਤੰਗ ਕਰਨਾ। ਮੈਂ ਬਿਲਕੁਲ ਬਿਲਕੁਲ ਰਾਜ਼ੀ ਹੁੰਦਾ ਜੀ ਇਸ ਗੱਲ ਤੋਂ, ਅਗਰ ਉਹ ਮਾਂ ਕਾਲੀ ਦਾ ਰੂਪ ਧਾਰਨ ਕਰਨ ਤੋਂ ਬਾਅਦ ਉਹ ਕੁਝ ਗਲਤ ਪਲੇ ਕਰਦੀ। ਜਦ ਉਹਨੇ ਕੁਝ ਗਲਤ ਕੀਤਾ ਹੀ ਨਹੀਂ ਹੈ ਕੇਵਲ। ਫਿਰ ਕੁਝ ਲੋਕ ਕਹਿੰਦੇ ਰੂਪ ਧਾਰਨ, ਰੂਪ ਧਾਰਨ ਕਰਨਾ ਬਹੁਤ ਪ੍ਰਾਚੀਨ ਪਰੰਪਰਾ ਹੈ ਜੀ। ਉਹੀ ਪਰੰਪਰਾ ਦੇ ਰੂਪ ਚ ਅੱਜ ਅਸੀਂ ਇਹ ਰਾਮਲੀਲਾ ਵਗੈਰਾ ਦੇਖਦੇ ਹਾਂ।
ਲੋਕੀ ਤਾਂ ਇਹ ਵੀ ਕਹੀ ਜਾਂਦੇ ਡਰਾਮੇ ਕਰਦੇ ਪਏ ਨੇ।
ਕੌਣ?
ਆ ਪੂਰਾ ਪਰਿਵਾਰ ਹਸਪਤਾਲ ਪਹੁੰਚ ਕੇ, ਹਾਂ, ਉੱਤੋਂ ਵਲੌਗ ਬਣ ਰਹੇ ਆ, ਹਾਂ, YouTube ਤੇ ਸਾਰੀ ਹਰ ਚੀਜ਼ ਪੈ ਰਹੀ ਹੈ। ਹਾਂ। ਜਦੋਂ ਬੰਦਾ ਫਸਿਆ ਹੀ ਹੋਵੇ, ਹਾਂ, ਤਾਂ ਉਹਨੂੰ ਤਾਂ ਟੈਨਸ਼ਨਾਂ ਇੰਨੀਆਂ ਹੁੰਦੀਆਂ, ਉਹਨੂੰ ਸੋਝ-ਬੂਝ ਥੋੜ੍ਹੀ ਨਾ ਹੁੰਦੀ ਵੀ ਉਹ ਵਲੌਗ ਬਣਾ ਕੇ ਦੱਸੇ ਲੋਕਾਂ ਨੂੰ।
ਦੇਖੋ, ਉਹ ਇੱਕ ਇਨਫਲੂਐਂਸਰ ਹੈ, आपदा में अवसर, ਲੇਕਿਨ ਆਪਦਾ 'ਚ ਅਵਸਰ ਕੋਈ ਕੱਲਾ ਅਰਮਾਨ ਮਲਿਕ ਬਣਾ ਰਿਹਾ ਹੈ? ਇਸ ਮੁਲਕ ਨੇ ਉਹ ਟਾਈਮ ਵੀ ਦੇਖਿਆ ਹੈ ਕਿ ਇੱਥੋਂ ਦਾ ਪੀਐਮ ਜਿਹੜਾ ਹੈ, ਪੁਲਵਾਮਾ ਹਮਲਾ ਹੋਇਆ ਔਰ ਉਹ ਵੀਡੀਓ ਸ਼ੂਟ ਕਰਾ ਰਿਹਾ ਸੀਗਾ ਆਪਣੇ ਡਿਸਕਵਰੀ ਚੈਨਲ ਵਾਲੇ ਨਾਲ। ਇਹ ਕੋਈ ਗੱਲ ਨਹੀਂ ਹੈ, ਉਹ ਇੱਕ ਇਨਫਲੂਐਂਸਰ ਹੈ, ਉਹ ਆਪਣੀ ਚੀਜ਼ਾਂ ਨੂੰ ਲੋਕਾਂ ਸਾਹਮਣੇ ਰੱਖ ਰਿਹਾ ਹੈ। ਉਹ ਸਮਾਜਿਕ ਤੌਰ ਤੇ ਸਹੀ ਔਰ ਗਲਤ ਹੋ ਸਕਦਾ ਹੈ, ਬਟ ਜਿਹੜੇ ਲੋਕ ਕਹਿ ਰਹੇ ਨੇ ਉਹਨਾਂ ਨੂੰ ਕੀ ਰਾਈਟ ਹੈ ਵੀ ਉਹਨਾਂ ਨੂੰ ਕੀ ਰਾਈਟ ਹੈ ਦੂਜੇ ਦੀ ਇੱਕ ਨਿੱਜੀ ਜੀਵਨ 'ਚ ਦਖਲ ਦੇਣ ਦਾ? ਰਹੀ ਗੱਲ ਹੈ ਵੀ ਚਲੋ ਅਗਲੇ ਤੇ ਟੈਨਸ਼ਨ ਹੁੰਦੀ ਹੈ, ਟੈਨਸ਼ਨ ਹੋਏਗੀ ਉਹਨੂੰ, ਪਰ ਉਹ ਆਪਣਾ ਕੰਮ ਛੱਡ ਦੇਵੇ ਹੁਣ, ਜਾਂ ਕੰਮ ਹੀ ਛਡਾਣਾ ਉਹਦੇ ਤੋਂ? ਪੰਜਾਬ ਛੱਡਣ ਦੀ ਤੇ ਉਹਦੇ ਮਨ 'ਚ ਆ ਗਈ ਕਿ ਮੈਂ ਪੰਜਾਬ ਹਾਂ ਜੀ, ਉਹ ਕਹਿ ਰਿਹਾ ਮੈਂ ਪੰਜਾਬ ਛੱਡ ਦੇਣਾ।
ਕਹਿ ਤਾ ਪੰਜਾਬ ਛੱਡ ਦੇਣਾ।
ਪ੍ਰਵਾਸੀਆਂ ਦੇ ਕਹਿਣ ਤੇ ਪੰਜਾਬ ਦਾ ਬੰਦਾ, ਹਰਿਆਣਾ ਪੰਜਾਬ ਹੀ ਹੈ। ਅਨਡਿਵਾਈਡਡ ਪੰਜਾਬ ਦਾ ਬੱਚਾ ਹੈ ਜੀ ਉਹ। ਹਰਿਆਣਾ ਜਿਹੜਾ ਅੱਜ ਹਰਿਆਣੇ ਦੇ ਨਾਂ ਤੋਂ ਮਸ਼ਹੂਰ 1966 ਤੋਂ ਬਾਅਦ ਹੈ। ਜਦ ਕਿ ਉਹ ਪੁਰਾਣਾ ਉਹ ਪੰਜਾਬ ਦਾ ਹੀ ਹੈ।
ਇੱਕ ਮਿੰਟ ਰੁਕ ਜਾ। ਬੈਗ ਬੰਦ ਕਰ ਯਾਰ, ਉਹ ਡੌਗੀ ਆਂਦਾ ਪਿਆ।
ਇਹਨੂੰ ਨਾ, ਇਹਨੂੰ ਤੇ ਛੇੜ ਤਾ ਤੁਸੀਂ, ਫਿਰ ਸ਼ੁਰੂ ਹੋ ਜਾਏਗੀ ਹੁਣ। ਨਾ।
ਬੈਗ ਬੰਦ ਕਰ ਦੇ, ਕੋਈ ਨਾ, ਕਿੱਥੇ ਨਹੀਂ ਜਾਂਦਾ। ਬੈਗ ਬੰਦ ਕਰ ਦੇ ਮੈਂ।
ਜੱਪੂ ਮਾਰ ਦੇਣਾ।
ਨਾ, ਨਾ ਬੇਟਾ ਨਾ, ਕੁਛ ਨਹੀਂ ਕਹਿਣਾ ਭਾਈ ਕੋ, ਭਾਈ ਆਪਣੇ ਭਾਈ ਹੈ। ਜਦ ਵੱਡੇ ਮੰਦਿਰਾਂ ਦੇ ਵਿੱਚ ਪੈਸੇ ਲੈ ਕੇ ਦਰਸ਼ਨ ਹੋ ਸਕਦੇ ਆ, ਔਰ ਉਹਦੇ 'ਚ ਵੀ ਧਾਂਦਲੀ ਹੈ, ਉਹਦੇ 'ਚ ਵੀ ਧਾਂਦਲੀ ਹੈ ਜੀ। ਉਹਦੇ 'ਚ ਵੀ ਤੁਸੀਂ ਪ੍ਰਾਈਵੇਟ ਕਿਸੇ ਬੰਦੇ ਨੂੰ ਮਿਲੋ, ਮੇਰੇ ਕੋਲ ਵੀਡੀਓ ਪਿਆ, ਮੈਂ ਤੁਹਾਨੂੰ ਦਿਖਾਨਾ। ਜਿਹੜੇ ਲੋਕ ਕਲਪਦੇ ਆ ਉੱਥੇ ਮੰਦਿਰਾਂ 'ਚ ਜਾ ਕੇ ਵੀ ਹੇ ਪਰਮਾਤਮਾ, ਇਹ ਸਾਡੇ ਨਾਲ ਹੋਇਆ ਕੀ ਹੈ। ਦੂਜੇ ਬੰਦੇ ਨੂੰ ਕੋਈ ਇੱਕ ਬੰਦਾ 500 ਰੁਪਇਆ ਦਿੰਦਾ, ਡਾਇਰੈਕਟ ਉਹਨੂੰ ਚੁੱਪਚਾਪ ਪਿੱਛੋਂ ਮੱਥਾ ਟਿਕਾ ਦਿੱਤਾ ਜਾਂਦਾ। ਪੈਸਾ ਹੀ ਹੈ ਨਾ ਜੀ। ਜਦ ਕਾਸ਼ੀ ਵਿਸ਼ਵਨਾਥ ਦੇ ਮੰਦਿਰ ਵਿੱਚ ਇਹ ਚੀਜ਼ਾਂ ਹੋ ਸਕਦੀਆਂ ਹੈ, ਤੇ ਆਮ ਤੌਰ ਤੇ ਕਿਉਂ ਨਹੀਂ ਹੁੰਦਾ ਹੋਏਗਾ?
ਪੈਸੇ ਕਰਕੇ ਟਾਰਗੇਟ ਕੀਤਾ ਜਾ ਰਿਹਾ।
ਬਿਲਕੁਲ।
ਵੀ YouTube ਤੇ ਫੋਲੋਅਰਸ ਬਹੁਤ ਨੇ, ਪੈਸਾ ਉਹਨਾਂ ਨੂੰ ਡਿੱਗ ਰਿਹਾ। ਉਹ ਆਪ ਹੀ ਇੰਟਰਵਿਊਜ਼ 'ਚ ਕਹਿ ਦਿੰਦਾ ਹੁੰਦਾ ਵੀ ਮੈਂ ਤਾਂ ਪੂਰਾ ਦਾ ਪੂਰਾ ਇੱਕ ਫਲੋਰ ਹੀ ਖਰੀਦਿਆ ਹੋਇਆ।
ਹਾਂ, ਉਹ ਤੇ ਬਹੁਤ ਆਪਣੀ ਮਿਹਨਤ ਨਾਲ ਖਰੀਦੇ ਜੀ ਅਗਲੇ ਨੇ। ਮਿਹਨਤ ਥੋੜ੍ਹੀ ਕੀਤੀ ਹੈ ਜੀ ਮੁੰਡੇ ਨੇ। ਮੈਂ ਅੱਜ ਦਾ ਨਹੀਂ ਜਾਣਦਾ ਜੀ ਅਰਮਾਨ
ਮਿਹਨਤ ਕੀ ਕੀਤੀ ਹੈ? ਲੋਕੀ ਕਹਿੰਦੇ ਦੋ ਜਨਾਨੀਆਂ ਦਿਖਾ ਦਿਖਾ, ਇਹ ਕਿਹੜੀ ਮਿਹਨਤ ਹੋਈ?
ਦੇਖੋ, ਮੇਰੀ ਗੱਲ ਸੁਣੋ, ਰਹੀ ਗੱਲ ਦੋ ਜਨਾਨੀਆਂ ਦੀ, ਮੈਂ ਇਹਦੇ 'ਚ ਜਾਣਾ ਨਹੀਂ ਚਾਹੁੰਦਾ, ਪਰ ਜਿਨ੍ਹਾਂ ਨੂੰ ਇਹ ਇਸ਼ੂ ਹੈ ਨਾ ਵੀ ਇਹ ਦੋ ਜਨਾਨੀਆਂ ਰੱਖੀਆਂ ਹੋਈਆਂ, ਭਾਈ ਉਹ ਜਿਹੜਾ ਥੋੜ੍ਹਾ ਜਿਹਾ ਪਿੱਛੇ ਚਲੋ, ਜ਼ਿਆਦਾ ਪਿੱਛੇ ਜਾਣ ਦੀ ਲੋੜ ਨਹੀਂ ਹੈ ਜੀ। ਸਿਰਫ ਇੰਡੀਆ ਦਾ ਕਨਸਟੀਟਿਊਸ਼ਨ ਬਣਨ ਤੋਂ ਥੋੜ੍ਹਾ ਜਿਹਾ ਪਿੱਛੇ ਜਾਣ ਦੀ ਲੋੜ ਹੈ। ਬਹੁ ਵਿਵਾਹ ਵੀ ਇੰਡੀਆ ਦੀ ਇੱਕ ਪਰੰਪਰਾ ਰਹੀ ਹੈ। ਮਹਾਰਾਜਾ ਪਟਿਆਲੇ ਦੇ ਕਿੰਨੀ ਸੀਗੀਆਂ? ਔਰ ਕਿੰਨੇ ਰਾਜੇ ਮੈਂ ਤੁਹਾਨੂੰ ਦੱਸ ਸਕਦਾ ਜੀ ਜਿਨ੍ਹਾਂ ਦੇ ਚਾਰ ਚਾਰ, ਪੰਜ ਪੰਜ, 10-10 ਵਿਆਹ ਹੁੰਦੇ ਸੀਗੇ। ਹੁਣ ਇਹ ਕਹਿਣਗੇ ਵੀ ਇਹ ਤਾਂ ਕਾਨੂੰਨ ਹੈ। ਪਹਿਲੀ ਗੱਲ, ਇਹਨਾਂ ਬੇਵਕੂਫਾਂ ਨੂੰ ਅਕਲ ਹੋਵੇ, ਹਿੰਦੁਸਤਾਨ ਦੇ ਵਿੱਚ ਇਹੋ ਜਿਹਾ ਕੋਈ ਕਾਨੂੰਨ ਨਹੀਂ ਹੈ ਜਿਹੜਾ ਕੋਈ ਬੰਦੇ ਨੂੰ ਦੇਵਤਾ ਦਾ ਰੂਪ ਬਣਾਉਣ ਤੋਂ ਰੋਕਦਾ ਹੋਵੇ। ਕੋਈ ਕਾਨੂੰਨ ਨਹੀਂ ਹੈ।
ਕੋਈ ਕਾਨੂੰਨ
ਨਹੀਂ ਹੈ। ਪੂਰੀ ਜ਼ਿੰਮੇਵਾਰੀ ਨਾਲ ਮੈਂ ਤੁਹਾਨੂੰ ਕਹਿ ਰਿਹਾ, ਇਹਨਾਂ ਸਾਰਿਆਂ ਨੂੰ ਜਾ ਕੇ ਸਭ ਤੋਂ ਪਹਿਲਾਂ, ਜਿੰਨੇ ਵੀ ਆਪਣੇ ਆਪ ਨੂੰ ਹਿੰਦੂ ਰਕਸ਼ਕ ਬਣੇ ਹੋਏ ਹੈ, ਇਹਨਾਂ ਨੂੰ ਸਭ ਤੋਂ ਪਹਿਲਾਂ ਇਹ ਪੁੱਛਿਆ ਜਾਣਾ ਚਾਹੀਦਾ ਹੈ ਕਿ ਤੁਸੀਂ ਅੱਜ ਤੱਕ ਐਸੇ ਕਿਸੇ ਕਾਨੂੰਨ ਲਈ ਕੋਈ ਡਿਮਾਂਡ ਕੀਤੀ ਹੈ? ਸਿੱਖਾਂ ਨੂੰ ਤਾਂ ਬਹੁਤ ਪੁਰਾਣੀ ਲੜਾਈ ਹੈ। ਸਿੱਖ ਤੇ ਅੱਜ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਲਈ ਲੜ ਰਹੇ ਹੈ। ਅੱਜ ਵੀ। ਲੇਕਿਨ ਕਾਨੂੰਨ ਨਹੀਂ ਹੈ। ਕਾਨੂੰਨ ਕਿਆ ਹੈ ਜੀ? ਸਾਡੀਆਂ ਭਾਵਨਾਵਾਂ ਆਹਤ ਹੋ ਗਈਆਂ। ਇਹੀ ਲਾਅ ਹੈ ਨਾ ਜੀ।
ਮੇਨ ਇਹੀ ਲਾਅ ਵੀ ਸਾਡੀਆਂ ਭਾਵਨਾਵਾਂ।
ਹਾਂ, ਵੀ ਸਾਡੀਆਂ ਹੋ ਗਈਆਂ। ਇਹ ਕਿਹੜਾ ਲਾਅ ਹੈ ਜੀ? ਕਿਹੜਾ ਕਾਨੂੰਨ ਹੈ? ਹੁਣ ਮੈਨੂੰ ਕੋਈ ਕਹਿ ਦੇਵੇ ਜੀ ਇਹ ਤੇ ਤਿਲਕ ਲਾਇਆ ਹੋਇਆ ਨੇ, ਸ਼ਿਵ ਜੀ ਬਣਿਆ ਬੈਠਾ ਹੈ, ਮੇਰੀ ਭਾਵਨਾਵਾਂ ਆਹਤ ਹੋ ਗਈਆਂ ਜੀ। ਇਹਦੇ ਤੇ ਕੋਈ ਕਾਨੂੰਨ ਨਹੀਂ ਹੈ ਜੀ ਹੁਣ ਤੱਕ। ਜਿਹੜਾ ਕਾਨੂੰਨ ਕਾਨੂੰਨ ਕਰਦੇ ਆ ਵੀ ਕਾਨੂੰਨ ਹੈ ਜੀ।